ਆਪਣੇ ਬੱਚੇ ਨੂੰ ਜਿਤਾਓ ਇਹ ਤੋਂ ਪਹਿਲਾਂ ਬੰਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ ਗੱਲ ਬਣੀ ਨਹੀਂ ਸੁਬੀਰ ਇੱਕ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਕਾਲੀਆਂ ਤੇ ਭਾਜਪਾ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ ਬਹੁਤ ਮੁੰਡਿਆਂ ਜੋਸ਼ ਹੈ ਬਹੁਤ ਜੋਸ਼ ਹੈ ਜਿੱਥੇ ਜਾਣਿਆ ਦੇਖੋ ਆ ਕੋਠੇ ਪਰੇ ਪਿਆ ਉਹ ਤੇਰੀ ਓਏ ਦਰੀਏ ਉੱਪਰ ਵਾਲਿਆਂ ਤੋਂ ਦਰੀਏ ਸਾਡੀ ਟੀਮ ਖੜੀ ਹੈ ਸਾਰੀ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ ਮੈਂ ਤਾਂ ਕਰਕੇ ਜਲਦੀ ਬੋਲਣ ਲੱਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਸੋ ਮੈਂ ਤੁਹਾਨੂੰ ਇੰਨੇ ਕਹਿਣਾ ਚਾਹਨਾ ਕਿ ਮੈਂ ਇੱਥੋਂ ਹੁਣੇ ਤਸੱਲੀ ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ ਅੱਜ ਮੈਂ ਅੱਜ ਫਤੇਗੜ ਚੂੜੀਆਂ ਸੀ ਅੱਜ ਮੈਂ ਕਲਾਂਨੌਰ ਸੀ ਅੱਜ ਮੈਂ ਤੁਹਾਡੇ ਕੋਲੇ ਆਇਆ ਮੈਂ ਭਲੱਥ ਵੀ ਗਿਆ ਸੀ ਵੀਰੋ ਜੇਰੇ ਸਾਹਿਬ ਦੀ ਬੱਦਲ ਬਾਈ ਹੈ ਮੈਂ ਤੁਹਾਨੂੰ ਦੱਸ ਦੇਣਾ ਇਸ ਵਾਰ ਪੰਜਾਬ ਬਣੇਗਾ ਹੀਰੋ 130 130 ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਾਊਗਾ ਵਿੱਚ ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ ਆ ਗੱਲ ਕਰਨ ਤੁਹਾਡੇ ਕੋਲ ਆਇਆ ਵਾਹ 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 ਸੋ ਵੀਰੋ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ-ਕੱਲੀ ਗੱਲ ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ ਮਾੜਾ ਮਟੀਰੀਅਲ ਸੀ ਘਰਾਂ 'ਚ ਪਾਣੀ ਭੜੀ ਜਾਂਦਾ ਇਹ ਤਾਂ ਆਪਾਂ ਨੂੰ ਦੁਬਾਰਾ ਹੀ ਚੁਣਨਾ ਪਊ ਦੁਬਾਰਾ ਹੀ ਬੁਣਨਾ ਪਊ ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ ਕਿ ਤਿੰਨ ਸਾਲ ਤਾਂ ਆਪਣੇ ਐਸੇ ਟਰਮ ਦੇ ਪਏ ਨੇ ਦੋ ਸਾਲਾਂ ਚ ਨਜ਼ਾਰੇ ਲਿਆਤੇ ਅਗਲੇ ਆ ਦੋ ਸਾਲਾਂ ਦੀ ਵਿਰੋਧੀ ਇੰਨਾ ਟੜਫਦੇ ਨੇ ਜੇ ਕਿ ਜਦੋਂ ਦੋ ਸਾਲ ਹੋਰ ਲੱਗ ਗਏ ਵਧੀਆ ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਮੀਟਾ ਮਾਰਨ ਲੱਗ ਜਾਣਗੇ ਆ ਹਾਲਤ ਹੋਈ ਪਈ ਐ ਇਹਨਾਂ ਦੀ ਸੋ ਵੀਰ ਜੋੰਦੇ ਵਾਸਤੇ ਰੋ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਦੁਨੀਆ ਦੀ ਕਿਸੇ ਤਕੜੀ ਜੇ ਨੂੰ ਤੋਲਿਆ ਨਹੀਂ ਜਾ ਸਕਦਾ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਵੀਰੋ ਹੋਰ ਦੂਜਿਆਂ ਤਾਂ ਕਾਠੀ ਨਹੀਂ ਹੋ ਰਹੇ ਉਹ ਸੁਖਵੀਰ ਬਾਗਲ ਜੀਪ ਤੇ ਬਹਿ ਕੇ ਵਿਚਾਰਾ ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ ਵਾਹ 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 ਬਈ ਵਾਹ ਤੇਰਾ ਤਾਂ ਹੋ ਗਿਆ ਕੰਮ ਤੂੰ ਤਾਂ ਕਰ ਲੈ ਪਿਆਰੀ ਸੌ ਚੁੱਕਣ ਵੀ ਹੁਣ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਫਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਸੂਆਂ ਚ ਪਾਣੀ ਹੈ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਰਜੀ ਜੇਸ ਆਲੇ ਨੇ ਪੋਚੀ ਹੈ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਕਿਵੇਂ ਬਾਹਰ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ 4 ਜੂਨ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ ਕਿੱਥੇ ਅੱਜ ਮਾਗਾ ਜੀ ਮਾਜੇ ਚਾ ਕਹਿੰਦੇ ਕੀ ਕਹਿੰਦਾ ਮਾਗਾ ਮਾਜਾ ਤਾਂ ਕਿਣਾ ਰਿਕਾਰਡ ਤੋੜ ਦਿਆਂਗੇ ਜੀ ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ ਉੱਥੋਂ ਪਤਾ ਲੱਗ ਜਾਂਦਾ ਮਾਜੇ ਦਾ ਜੋਸ਼ ਦੋਨੇ ਹੱਥ ਉਪਰ ਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸ਼ਹਿਰੀ ਕਲਸੀਖ ਮਿਲਲੀ ਤੁਹਾਡਾ ਧੰਨਵਾਦ ਕਰੂਗਾ ਸ਼ਹਿਰੀ ਕਲ ਮੈਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਂ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇੱਥੇ ਕਾਉਂਸਲਰ ਉਹਦੇ ਭਨੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ ਚ ਵੀ ਕਾਲੀਆਂ ਭੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਹੈ ਇਹ ਉਹਦਾ ਦਿਲ ਹੈ ਜੀ ਜਿਹੜਾ ਦਿਲ ਹੈ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਹੈ ਉਹ ਖੜ ਜੋ ਕੈਂਪ ਵਾਲਿਓ ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋ ਇਹੋ ਅਰਜ਼ ਕਰਨੀ ਹੈ ਇਸ ਕੈਂਪ ਨੂੰ ਇਹ ਜਿੱਧਰ ਚੋਣ ਉਧਰ ਝਾੜੂ ਫਿਰ ਜਾਂਦਾ ਹੈ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਧੂ ਬਦਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨਹੀਂ ਇੱਥਾਂ ਬਹਿ ਜੂੰਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਬੜੀ ਆ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ ਬਾਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਬੀਜ ਪੁੱਛ ਲੋ ਮੈਂ ਸਹੀ ਗੱਲ ਹੈ ਪੈਸੇ ਵੀ ਹੁੰਦਾ ਭੇਜ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ ਇਹ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਬੀ ਆ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀ ਇਹਨੂੰ ਮਾਫਾ ਲਾ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ